ਕਈ ਦਹਾਕਿਆਂ ਤੋਂ ਸਰਕਾਰੀ ਕਾਲਜ ਵਿੱਚ ਸਥਿਤ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਦੇ ਟਰੈਕ ਵਿੱਚ ਸੈਂਕੜੇ ਨੌਜਵਾਨ ਸਵੇਰੇ ਦੌੜ ਲਗਾਉਣ ਆਉਂਦੇ ਹਨ। ਇਹਨਾਂ ਵਿੱਚੋਂ ਜ਼ਿਆਦਾਤਰ ਨੌਜਵਾਨ ਅਜਿਹੇ ਹਨ ਜਿਹੜੇ ਆਰਮੀ ਜਾਂ ਫਿਰ ਪੁਲਿਸ ਦੀ ਭਰਤੀ ਦੀ ਤਿਆਰੀ ਕਰ ਰਹੇ ਹਨ। ਇਸ ਦੇ ਨਾਲ ਹੀ ਕੁਝ ਸਮੇਂ ਤੋਂ ਇੱਥੇ ਸੀਐਮ ਦੀ ਯੋਗਸ਼ਾਲਾ ਦੀਆਂ ਕਲਾਸਾਂ ਲਗਾਉਣ ਬਜ਼ੁਰਗ ਵੀ ਸਵੇਰੇ ਇਕੱਠੇ ਹੁੰਦੇ ਹਨ। ਪਰ ਪਿਛਲੇ ਕੁਝ ਦਿਨਾਂ ਤੋਂ ਸਰਕਾਰੀ ਕਾਲਜ ਦੇ ਗੇਟ ਨੂੰ ਸਵੇਰੇ ਤਾਲਾ ਲਗਾ ਦਿੱਤਾ ਜਾਂਦਾ ਹੈ। ਇਸ ਕਾਰਨ ਯੋਗਸ਼ਾਲਾ ਦੀਆਂ ਕਲਾਸਾਂ ਲਗਾਉਣ ਆਉਣ ਵਾਲੇ ਸੀਨੀਅਰ ਸਿਟੀਜ਼ਨ ਅਤੇ ਭਰਤੀ ਦੀ ਤਿਆਰੀ ਕਰਨ ਲਈ ਆਉਣ ਵਾਲੇ ਨੌਜਵਾਨ ਪਰੇਸ਼ਾਨ ਹੋ ਰਹੇ ਹਨ। ਉਹਨਾਂ ਮੰਗ ਕੀਤੀ ਹੈ ਕਿ ਸਰਕਾਰੀ ਕਾਲਜ ਦੇ ਗੇਟ ਦੇ ਤਾਲੇ ਖੋਲ੍ਹੇ ਜਾਣ।
ਮੇਰਾ ਨਾਮ ਸੌਰਵ।
ਤੇ ਕਿੱਥੋਂ ਆਉਂਦੇ?
ਅਸੀਂ ਪਨਿਆੜ ਤੋਂ ਆਉਂਦੇ ਹਾਂ। ਕਾਲਜ ਅਸੀਂ ਭਰਤੀ ਦੀ ਤਿਆਰੀ ਕਰਨ ਆਉਂਦੇ ਹਾਂ, ਟੀਏ ਦੀ ਭਰਤੀ ਆ ਰਹੀ ਆ, ਤੋਂ ਅਗਨੀਵੀਰ ਦੀ ਵੀ ਭਰਤੀ ਆ ਰਹੀ ਆ। ਪਰ ਜਦੋਂ ਅਸੀਂ ਆਈਦਾ ਵਾ ਤੇ ਕਾਲਜ ਦਾ ਗੇਟ ਬੰਦ ਹੁੰਦਾ। ਅਸੀਂ ਪੰਜ ਵਜੇ ਆਈਦਾ, ਬੱਚਿਆਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਅੱਗੇ ਇੱਕ, ਅਹ, ਤਾਲਾ ਲੱਗਾ ਹੁੰਦਾ ਵਾ। ਤੇ ਅਸੀਂ ਇਹੀ ਚਾਹੁੰਦੇ ਆ ਵੀ ਜਿਹੜਾ ਟਾਈਮ ਨਾਲ ਕਾਲਜ ਦਾ ਗੇਟ ਖੁੱਲ੍ਹਾ ਹੋਵੇ ਤੇ ਜੋ ਅਸੀਂ ਤਿਆਰੀ ਕਰਕੇ ਤੇ ਟਾਈਮ ਨਾਲ ਘਰ ਜਾ ਸਕੀਏ ਤੇ ਸਕੂਲ ਕਾਲਜ ਜਾ ਸਕੀਏ। ਸਾਡੇ ਕੋਲ ਘੱਟੋ ਘੱਟ ਗਰਾਊਂਡ ਦੇ ਵਿੱਚ ਛੇ ਸੱਤ ਸੌ ਮੁੰਡਾ ਤਿਆਰੀ ਕਰਦਾ ਪਿਆ ਵਾ। ਦਿੱਕਤ ਆਹੀ ਆਉਂਦੀ ਆ ਵੀ ਉਹ ਫਿਰ ਲੇਟ ਹੋ ਜਾਂਦੇ ਆ, ਉਹਨਾਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਉਹਦੇ ਕਰਕੇ ਫਿਰ ਸਕੂਲ ਵਾਲੇ ਵੀ ਗੁੱਸੇ ਹੁੰਦੇ ਉਹਨਾਂ ਨੂੰ ਕਿ ਤੁਸੀਂ ਲੇਟ ਕਿਉਂ ਆਉਂਦੇ ਹੋ। ਤੇ ਅਸੀਂ ਆਹੀ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਗੇਟ ਖੁੱਲ੍ਹਾ ਹੋਵੇ, ਜੋ ਮੁੰਡੇ ਤਿਆਰੀ ਕਰਕੇ ਤੇ ਆਪਣੇ ਟਾਈਮ ਨਾਲ ਘਰ ਜਾ ਸਕਣ।
ਮੈਂ ਮੇਰਾ ਨਾਮ ਹਰਦੀਪ ਸਿੰਘ ਆ, ਮੈਂ ਸੀਨੀਅਰ ਸਿਟੀਜ਼ਨ ਆ, ਰਿਟਾਇਰਡ ਡੀਓ ਗੁਰਦਾਸਪੁਰ ਜਿਹੜਾ ਹੈ। ਇੱਥੇ ਹਰ ਰੋਜ਼ ਕਾਲਜ ਦੇ ਵਿੱਚ ਮੈਂ ਸੀਐਮ ਦੀ ਯੋਗਸ਼ਾਲਾ ਜਿਹੜੀ ਆ ਉਹਦੀ ਕਲਾਸ ਅਟੈਂਡ ਕਰਨ ਆਉਂਦਾ। ਮਾਨਯੋਗ ਸੀਐਮ ਸਾਹਿਬ ਨੇ ਬੜਾ ਵਧੀਆ ਇੱਕ ਸ- ਆਪਣੇ ਸਾਡੇ ਪੰਜਾਬੀਆਂ ਦੀ ਸੀਨੀਅਰ ਸਿਟੀਜ਼ਨ ਦੀ ਸਿਹਤ ਨੂੰ ਚੰਗਾ ਕਰਨ ਵਾਸਤੇ ਯੋਗਸ਼ਾਲਾ ਜਿਹੜੀ ਆ ਉਹ ਚਲਾਈ ਆ, ਜਿਹਦੀ ਕਲਾਸ ਸਾਡੀ ਜਿਹੜੀ ਉਹ ਸਾਢੇ ਪੰਜ ਵਜੇ ਸਵੇਰੇ ਸ਼ੁਰੂ ਹੁੰਦੀ ਆ। ਤੇ ਅ- ਅੱਜ ਮੈਨੂੰ ਪਤਾ ਲੱਗਾ ਕਿ ਜਿਹੜੀ ਜਿਹੜਾ ਕਾਲਜ ਦਾ ਗੇਟ ਆ ਉਹ ਸਾਢੇ ਛੇ ਤੋਂ ਪਹਿਲਾਂ ਨਹੀਂ ਖੁੱਲ੍ਹਣਾ, ਇਸ ਕਰਕੇ ਸਾਡੀ ਕਲਾਸ ਜਿਹੜੀ ਆ ਉਹ ਅੱਜ ਮਿਸ ਹੋ ਗਈ। ਸੋ ਸਾ- ਬਹੁਤ ਸਾਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸੋ ਮੈਂ ਪ੍ਰਸ਼ਾਸਨ ਅੱਗੇ, ਕਾਲਜ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਇਹ ਜਿਹੜਾ ਸੀਐਮ ਦੀ ਯੋਗਸ਼ਾਲਾ ਦੀ ਕਲਾਸ ਆ, ਇਹਦੇ ਕਰਕੇ ਜਿਹੜਾ ਗੇਟ ਆ ਜਿਹੜਾ ਉਹ ਪਹਿਲਾਂ ਖੋਲ੍ਹਿਆ ਜਾਵੇ ਤਾਂ ਕਿ ਸਾਰੇ ਜਿਹੜੇ ਆਪਣਾ ਅ, ਬ- ਸਾਰੇ ਸੀਨੀਅਰ ਸਿਟੀਜ਼ਨ ਜਿਹੜੇ ਆ ਉਹ ਆਪਣੀ ਕਲਾਸ ਜਿਹੜੀ ਆ ਉਹ ਅਟੈਂਡ ਕਰ ਸਕਣ, ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਣ। ਸੋ ਮੈਂ ਇਹ ਬੇ- ਜਿਹੜੀ ਆ ਪ੍ਰਸ਼ਾਸਨ ਨੂੰ ਅੱਗੇ ਬੇਨਤੀ ਕਰਦਾ ਤੇ ਸਾਡੇ ਮਾਨਯੋਗ ਜੋ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਜਿਹੜਾ ਇਹ ਪ੍ਰੋਜੈਕਟ ਚਲਾਇਆ ਹੈ, ਇਹਨੂੰ ਅਸੀਂ ਜਿਹੜਾ ਹੈ ਅ, ਸਫਲ ਬਣਾਈਏ, ਆਪਣੀ ਸਿਹਤ ਨੂੰ ਜਿਹੜਾ ਹੈ ਉਹ ਚੰਗਾ ਬਣਾਈਏ। ਠੀਕ ਹੈ ਜੀ, ਉਹ ਅ, ਮਤਲਬ ਅ, ਸ- ਹਰ ਇੱਕ ਨੂੰ ਪ੍ਰੋਬਲਮ ਆਉਣ ਡਈ ਆ, ਜਿਹੜੀ ਸਾਨੂੰ ਆ ਅਸੀਂ ਦੱਸ ਦਿੱਤੀ ਆ, ਬੱਚਿਆਂ ਨੇ ਵੀ ਤੁਹਾਨੂੰ ਦੱਸ ਹੀ ਦਿੱਤੀ ਹੋਣੀ ਆ। ਸੋ ਉਹਨਾਂ ਨੂੰ ਵੀ ਪ੍ਰੋਬਲਮ ਹੈ ਸਾਰੇ, ਇਸ ਕਰਕੇ ਗੇਟ ਜਿਹੜਾ ਹੈ ਉਹ ਮਤਲਬ ਜਿਹੜਾ ਹੈ ਹਰ ਇੱਕ ਨੂੰ, ਕਿਉਂਕਿ ਉਹ ਬੱਚੇ ਵੀ ਜਿਹੜੇ ਆਪਣੀ ਸਰੀਰਕ ਪ੍ਰੀਖਿਆ ਦੀ ਤਿਆਰੀ ਜਿਹੜੀ ਆ ਉਹ ਕਰਨ ਡਏ ਆ, ਕਿਉਂਕਿ ਅੱਜ ਕੱਲ੍ਹ ਵੇਖੋ ਕਿੰਨੀ ਬੇਰੁਜ਼ਗਾਰੀ ਆ। ਉਹ ਬੱਚੇ ਜਿਹੜੇ ਸਵੇਰੇ ਸਵਖਤੇ ਆ ਕੇ ਵੱਖ ਵੱਖ ਬੜੇ ਬੜੀ ਦੂਰੋਂ ਆਉਂਦੇ ਆ ਤੇ ਆਪਣੇ ਜਿਹੜੀ ਇੱਥੇ ਆਪਣੀ ਪ੍ਰੈਕਟਿਸ ਕਰਦੇ ਆ ਤਾਂ ਕਿ ਆਪਣੀ ਜਿਹੜੀ ਆ ਸਰੀਰਕ ਪ੍ਰੀਖਿਆ ਜਿਹੜੀ ਉਹਨਾਂ ਦੀ ਆਪਣੇ ਭਰਤੀ ਹੋਣੀ ਆ ਆਰਮੀ ਦੀ, ਪ- ਪੰਜਾਬ ਪੁਲਿਸ ਦੀ, ਉਹਨੂੰ ਪਾਸ ਕਰ ਸਕਣ। ਸੋ ਉਹਨਾਂ ਨੂੰ ਇਹ ਮੌਕਾ ਜਿਹੜਾ ਹੈ ਉਹ ਦੇਣਾ ਚਾਹੀਦਾ, ਜੋ ਮਤਲਬ ਟਾਈਮ ਦਾ ਉਹਨਾਂ ਜੇ ਅ, ਜੇ ਮਤਲਬ ਜੇ ਲੇਟ ਹੋਣਗੇ, ਵਿਚਾਰੇ ਦੂਰੋਂ ਆਉਂਦੇ ਆ ਕਿ ਬਾਅਦ ਚ ਕਈਆਂ ਨੇ ਆਪਣੇ ਕੰਮ ਤੇ ਵੀ ਜਾਣਾ ਹੁੰਦਾ ਵਾ, ਘਰਦਿਆਂ ਨਾਲ ਵੀ ਕੰਮ ਕਰਨਾ ਹੁੰਦਾ, ਉਹ ਸੋਚਦੇ ਆ ਵੀ ਸਵੇਰੇ ਸਵੇਰੇ ਸੁੱਖਤੇ ਸੁੱਖਤੇ ਅਸੀਂ ਜਿਹੜੀ ਆਪਣੀ ਪ੍ਰੈਕਟਿਸ ਜਿਹੜੀ ਉਹ ਕਰ ਲਈਏ ਤੇ ਆਪਣੀ ਜਿਹੜੀ ਪ੍ਰੀਖਿਆ ਜਿਹੜੀ ਉਹਨੂੰ ਪਾਸ ਕਰਨ 'ਚ ਸਫਲ ਹੋਈਏ।
ਮੈਂ ਪ੍ਰਿੰਸੀਪਲ ਸਰਕਾਰੀ ਕਾਲੇਜ ਗੁਰਦਾਸਪੁਰ ਇਹ ਦੱਸਣਾ ਚਾਹਾਂਗਾ ਕਿ ਸਰਕਾਰੀ ਕਾਲੇਜ ਗੁਰਦਾਸਪੁਰ ਨੇ ਮਾਨਯੋਗ ਮੁੱਖ ਮੰਤਰੀ ਜੀ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਹੁਣ ਪੂਰਾ ਉਪਰਾਲਾ ਕੀਤਾ ਹੋਇਆ ਹੈ ਕਿ ਕਾਲਜ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਬਾਹਰੀ ਅਨਸਰ ਜੋ ਨਸ਼ਾ ਕਰਨ ਦੇ ਵਾਸਤੇ ਪ੍ਰਵੇਸ਼ ਹੁੰਦੇ ਨੇ, ਉਹ ਇੱਥੇ ਨਾ ਆ ਸਕਣ ਔਰ ਕਾਲਜ ਦੇ ਵਿੱਚ ਇੱਕ ਭੈ ਮੁਕਤ ਅਤੇ ਅਨੁਸ਼ਾਸਨਮਈ ਜਿਹੜਾ ਮਾਹੌਲ ਹੈ, ਉਹ ਕਾਇਮ ਕੀਤਾ ਜਾ ਸਕੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਾਲਜ ਦੀ ਦੀਵਾਰ ਜਿਹੜੀ ਹੈ, ਚਾਰ ਦੀਵਾਰੀ ਜਿਹਨੂੰ ਅਸੀਂ ਕਹਿੰਦੇ ਆ, ਉਹ ਚਾਰੇ ਪਾਸਿਓਂ ਟੁੱਟੀ ਹੋਈ ਸੀ। ਪ੍ਰਸ਼ਾਸਨ ਨੇ ਉਹਨੂੰ ਰਿਪੇਅਰ ਕਰਵਾਇਆ ਔਰ ਜੇ ਕਿਸੇ ਨੇ ਕਾਲਜ ਦੇ ਵਿੱਚ ਐਂਟਰ ਕਰਨਾ ਹੈ ਤਾਂ ਉਹ ਮੁੱਖ ਦੁਆਰ ਤੋਂ ਹੀ ਐਂਟਰ ਕਰ ਸਕਦਾ ਹੈ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਕਿ ਬਹੁਤ ਸਾਰੇ ਇਲਾਕੇ ਅ, ਵਿਅਕਤੀ ਜਿਹੜੇ ਨੇ, ਕੁਝ ਸੰਤ ਨਗਰ ਵਾਲੇ ਪਾਸਿਓਂ, ਜਿਹੜਾ ਕਿ ਗੇਟ ਅਸੀਂ ਬੰਦ ਕੀਤਾ ਹੋਇਆ, ਇਸੇ ਤਰ੍ਹਾਂ ਪ੍ਰੇਮ ਨਗਰ ਵਾਲੇ ਪਾਸਿਓਂ, ਜਿੱਥੇ ਕਿ ਰਸਤਾ ਨਹੀਂ ਹੈ, ਉੱਥੋਂ ਕੰਧ ਤੋੜ ਕੇ ਲੋਕ ਜਿਹੜੇ ਉਹ ਪ੍ਰਵੇਸ਼ ਕਰਦੇ ਆ। ਔਰ ਇੱਕ ਦਿਨ ਇਹ ਵੀ ਦੇਖਿਆ ਗਿਆ ਕਿ ਕੁਝ ਵਿਅਕਤੀ ਜਿਹੜੇ ਉਹ ਪੁਰਾਣੇ ਹੋਸਟਲ ਦੇ ਵਿੱਚ ਬੈਠ ਕੇ ਨਸ਼ਾ ਕਰ ਰਹੇ ਸਨ, ਜਿੱਥੇ ਪ੍ਰਸ਼ਾਸਨ ਨੇ ਜਾ ਕੇ ਉਹਨਾਂ ਨੂੰ ਰੋਕਿਆ ਔਰ ਉਹ ਉੱਥੋਂ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ, ਜਦੋਂ ਜਦੋਂ ਕਿ ਸਾਨੂੰ ਪੁਲਿਸ ਬੁਲਾਉਣੀ ਪਈ ਔਰ ਪੁਲਿਸ ਨੇ ਉਹ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਕੀਤਾ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਇਹ ਕਾਲਜ ਇੱਕ ਵਿੱਦਿਆ ਦਾ ਮੰਦਿਰ ਹੈ, ਜਿੱਥੇ ਅਸੀਂ ਭੈ ਮੁਕਤ ਵਾਤਾਵਰਣ ਕਰ- ਪੈਦਾ ਕਰਨਾ ਹੈ, ਜਿੱਥੇ ਚੌਦਾਂ ਸੌ ਲੜਕੀਆਂ ਸਾਡੇ ਕੋਲ ਪੜ੍ਹਦੀਆਂ। ਟੋਟਲ ਬਾਈ ਸੌ ਸਾਡੀ ਸਟਰੈਂਥ ਹੈ, ਜਿਹਦੇ ਵਿੱਚ ਚੌਦਾਂ ਸੌ ਲੜਕੀਆਂ ਅ, ਪੜ੍ਹਦੀਆਂ ਨੇ ਔਰ ਉਹਨਾਂ ਨੇ ਸਾਰਾ ਦਿਨ ਘੁੰਮਣਾ ਵੀ ਹੁੰਦਾ ਹੈ, ਖੇਡਣਾ ਵੀ ਹੁੰਦਾ ਹੈ, ਗਰਾਊਂਡਾਂ ਦੇ ਵਿੱਚ ਵੀ ਜਾਣਾ ਹੁੰਦਾ ਹੈ। ਸੋ ਇਸ ਤਰ੍ਹਾਂ ਅਗਰ ਅਣਪਛਾਤੇ ਵਿਅਕਤੀ, ਅਨਆਇਡੈਂਟੀਫਾਈਡ ਪਰਸਨ, ਜਿਨ੍ਹਾਂ ਨੂੰ ਕਾਲਜ ਦੇ ਨਾਲ ਕੋਈ ਵਾਸਤਾ ਨਹੀਂ, ਜਿਹੜਾ ਨਸ਼ਾ ਕਰਨ ਦੇ ਮੰਤਵ ਦੇ ਨਾਲ ਕਾਲਜ ਦੇ ਵਿੱਚ ਆਉਣਾ ਹੈ, ਉਹਨਾਂ ਨੂੰ ਅਸੀਂ ਰੋਕਣ ਵਾਸਤੇ ਇਹ ਕੁਝ ਸਟੈਪ ਜਿਹੜੇ ਉਹ ਚੁੱਕੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਕਾਲਜ ਦਾ ਬੱਤੀ ਏਕੜ ਦਾ ਜਿਹੜਾ ਉਹ ਇੱਕ ਰਕਬਾ ਹੈਗਾ ਔਰ ਉਹਦੇ ਵਿੱਚ ਰਾਤ ਨੂੰ ਸੈਰ ਕਰਨਾ, ਹੁਣ ਕਿਉਂਕਿ ਸਰਦੀਆਂ ਸ਼ੁਰੂ ਹੋ ਰਹੀਆਂ ਨੇ, ਅਸੀਂ ਕਿਸੇ ਨੂੰ ਸੈਰ ਕਰਨ ਤੋਂ ਨਹੀਂ ਰੋਕਦੇ। ਸਭ ਨੂੰ ਅਸੀਂ ਇਹ ਕਹਿੰਦੇ ਆ ਵੀ ਖੇਡੋ ਵੀ ਜ਼ਰੂਰ, ਗਰਾਊਂਡਾਂ ਤੁਹਾਡੀਆਂ ਨੇ, ਜ਼ਰੂਰ ਇਹਨੂੰ ਇਸਤੇਮਾਲ ਕਰੋ, ਲੇਕਿਨ ਕਾਲਜ ਸਮੇਂ ਤੋਂ ਪਹਿਲਾਂ, ਲੇਕਿਨ ਦਿਨ ਚੜ੍ਹਨ ਤੋਂ ਬਾਅਦ। ਰਾਤ ਨੂੰ ਕਿਸੇ ਤਰ੍ਹਾਂ ਦੀ ਕੋਈ ਸੈਰ ਜਾਂ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਕਾਲਜ ਦੇ ਵਿੱਚ, ਕਿਉਂਕਿ ਲਾਈਟ ਦਾ ਪ੍ਰਬੰਧ ਸਾਡੇ ਕੋਲ ਇੰਨਾ ਨਹੀਂ ਅਸੀਂ ਕਰ ਸਕਦੇ, ਨਾ ਹੀ ਸਾਡੇ ਕੋਲ ਰਿਸੋਰਸਸ ਨੇ ਕਿ ਅਸੀਂ ਜਗ੍ਹਾ ਜਗ੍ਹਾ ਤੇ ਬੰਦੇ ਖੜੇ ਕਰ ਸਕੀਏ। ਹਾਂ, ਆਪਣੇ ਵਿਦਿਆਰਥੀਆਂ ਦੇ ਵਾਸਤੇ ਜਦ ਤੱਕ ਉਹ ਵਿਦਿਆਰਥੀ ਕਾਲਜ ਦੇ ਵਿੱਚ ਮੌਜੂਦ ਰਹਿੰਦੇ ਆ, ਸਾਡਾ ਸਟਾਫ ਵੀ ਮੌਜੂਦ ਰਹਿੰਦਾ ਹੈ, ਅਸੀਂ ਉਹਨਾਂ ਦੀ ਹਰ ਮਦਦ ਕਰਦੇ ਹਾਂ। ਲੇਕਿਨ ਸ਼ਹਿਰ ਵਾਲੇ ਲੋਕਾਂ ਦਾ ਸੈਰ ਦੇ ਲਈ ਸਵਾਗਤ ਹੈ, ਲੇਕਿਨ ਸਾਡੇ ਨਾਲ ਕੋਆਪਰੇਟ ਕਰੋ। ਇਹ ਤੁਹਾਡਾ ਮੰਦਿਰ ਹੈ, ਤੁਹਾਡਾ ਕਾਲਜ ਹੈ, ਤੁਹਾਡੇ ਬੱਚੇ ਇੱਥੇ ਪੜ੍ਹਦੇ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਉੱਚ ਕੋਟੀ ਦਾ ਕਾਲਜ ਬਣਾਉਣ ਦੇ ਲਈ ਔਰ ਇਸ ਕਾਲਜ ਦਾ ਨਾਮ ਪੰਜਾਬ ਦੇ ਮੋਢੀ ਕਾਲਜਾਂ ਦੇ ਵਿੱਚ ਆਵੇ, ਇਹ ਸਾਡੀ ਕੋਸ਼ਿਸ਼ ਹੈ। ਨਵੇਂ ਕੋਰਸ ਵੀ ਸ਼ੁਰੂ ਕੀਤੇ ਗਏ ਆ। ਸੋ ਇਸ ਲਈ ਸਾਡੀ ਇੱਕ ਗੁਜ਼ਾਰਿਸ਼ ਹੈ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਮੇਰੀ ਬੇਨਤੀ ਨੂੰ ਉਹ ਜ਼ਰੂਰ ਸਵੀਕਾਰ ਕਰਨਗੇ ਕਿ ਸਰਦੀਆਂ ਦੇ ਵਿੱਚ ਅਸੀਂ ਛੇ ਵਜੇ ਦਾ ਸਮਾਂ ਤੈਅ ਕੀਤਾ ਕਿ ਛੇ ਵਜੇ ਉਹ ਆ ਜਾਇਆ ਕਰਨ, ਕਿਉਂਕਿ ਅੱਜ ਕੱਲ ਦਿਨ ਜਿਹੜਾ ਉਹ ਸਵਾ ਛੇ ਵਜੇ ਚੜ੍ਹਦਾ। ਬਾਕੀ ਯੋਗਾ ਦੀ ਜਿਹੜੀ ਕਲਾਸ ਹੈ, ਉਹ ਪਹਿਲਾਂ ਛੇ ਵਜੇ ਲੱਗਦੀ ਸੀ। ਅੱਜ ਮੇਰੇ ਕੋਲ ਯੋਗਾ ਇੰਸਟ੍ਰਕਟਰ ਆਏ ਸਨ, ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਹੁਣ ਕਲਾਸ ਜਿਹੜੀ ਹੈ ਉਹ ਸਵਾ ਛੇ ਤੋਂ ਸਵਾ ਸੱਤ ਲਗਾਵਾਂਗੇ, ਕਿਉਂਕਿ ਸਵਾ ਛੇ ਵਜੇ ਦਿਨ ਚੜ੍ਹ ਜਾਂਦਾ। ਸੋ ਮੇਰੀ ਬੇਨਤੀ ਸਾਰਿਆਂ ਨੂੰ ਇਹ ਹੈ ਕਿ ਦਿਨ ਚੜ੍ਹਦਿਆਂ ਨੂੰ ਕਾਲਜ ਦੇ ਵਿੱਚ ਆਓ, ਰਾਤ ਦੇ ਹਨੇਰੇ ਦੇ ਵਿੱਚ ਕਾਲਜ ਦੇ ਵਿੱਚ ਕੋਈ ਨਾ ਫਿਰੇ, ਕਿਉਂਕਿ ਸਾਡੇ ਕੋਲ ਗਰਾਊਂਡਾਂ ਦੇ ਵਿੱਚ ਲਾਈਟ ਦਾ ਅਜੇ ਪ੍ਰਬੰਧ ਨਹੀਂ ਹੈ।